ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲੋ ਜੀ, ਦਿਨ ਹੋ ਗਿਆ ਸ਼ੁੱਕਰਵਾਰ ਦਾ ਤੇ ਅੱਜ ਹੈਗੀ ਮੱਸਿਆ। ਸਭ ਨੂੰ ਮੱਸਿਆ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਤੇ ਅੱਜ ਆਪਣੇ ਸਵੇਰੇ ਸਵੇਰੇ ਮੀਂਹ ਆ ਗਿਆ, ਕਾਫੀ ਆਇਆ। ਸਾਨੂੰ ਤਾਂ ਲੱਗਿਆ ਵੀ ਸਾਰਾ ਦਿਨ ਮੀਂਹ ਵਰੂਗਾ, ਪਰ ਥੋੜਾ ਟਾਈਮ ਆਇਆ, ਪਰ ਵਾਹਵਾ ਆ ਗਿਆ ਸੀਗਾ। ਤੇ ਸਾਨੂੰ ਤਾਂ ਮੀਂਹ ਦਾ ਬਹੁਤ ਚਾਅ ਹੋ ਜਾਂਦਾ, ਕਿਉਂਕਿ ਅਸੀਂ ਬਹੁਤ ਦਿਨਾਂ ਦੇ ਉਡੀਕ ਰਹੇ ਸੀ। ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀ। ਹਾਲਾਂਕਿ ਮੀਂਹ ਆਉਣ ਤੋਂ ਬਾਅਦ ਹੁਮਸ ਜੀ ਬਹੁਤ ਹੋ ਗਈ, ਪਰ ਸਾਨੂੰ ਬੜਾ ਚਾਅ ਜਿਹਾ ਰਹਿੰਦਾ ਵੀ ਚਲੋ ਮੀਂਹ ਆ ਜਾਵੇ, ਕਣੀਆਂ ਪੈ ਜਾਣ, ਥੋੜ੍ਹੀ ਜਿਹੀ ਠੰਡ ਹੋ ਜਾਵੇ, ਹਨਾ। ਪਰ ਕਈ ਜਗ੍ਹਾ ਤੇ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਪੰਜਾਬ 'ਚ, ਪਾਕਿਸਤਾਨ ਵਿੱਚ ਹੜ੍ਹ ਆ ਰਹੇ ਆ, ਹਨਾ। ਪਰ ਉਹ ਜਿਹੀਆਂ ਵੀਡੀਓ ਦੇਖ ਕੇ ਬੜਾ ਦੁੱਖ ਹੁੰਦਾ ਹੈ ਨਾ, ਕਿਉਂਕਿ ਲੋਕਾਂ ਨੂੰ ਘਰ ਛੱਡ ਕੇ ਜਾਣੇ ਪੈ ਰਹੇ ਆ ਆਪਦੇ, ਤੇ ਕਿੰਨੀ ਮਿਹਨਤ ਨਾਲ ਘਰ ਦੀ ਹਰੇਕ ਚੀਜ਼ ਬਣਾਈ ਹੁੰਦੀ ਹੈ, ਘਰ ਦੀ ਹਰੇਕ ਇੱਟ ਤੇ ਮਿਹਨਤ ਤੇ ਪੈਸਾ ਲੱਗਿਆ ਹੁੰਦਾ ਨਾ, ਬਹੁਤ ਔਖਾ ਹੁੰਦਾ ਹੈ ਘਰ ਛੱਡ ਕੇ ਜਾਣਾ। ਦੂਸਰਾ ਹੈ ਕਿ ਜਿਵੇਂ ਕਿ ਘਰੇ ਪਸ਼ੂ ਪਾਲੇ ਹੁੰਦੇ ਆ, ਗਾਈਆਂ ਜਾਂ ਮੱਝਾਂ ਜਾਂ ਫਿਰ ਬੱਕਰੀਆਂ, ਜੋ ਭੇਡਾਂ, ਜੋ ਵੀ ਮਤਲਬ ਜੋ ਪਾਲਦੇ ਆ ਆਪਦੇ ਜ਼ਿੰਦਗੀ ਜੀਣ ਵਾਸਤੇ, ਹਨਾ, ਉਹ ਕਿਤੇ ਰੁੜ ਰਹੀਆਂ ਜਾਂ ਕਿਤੇ ਉਹਨਾਂ ਨੂੰ ਲੈ ਕੇ ਜਾ ਰਹੇ ਆ, ਪਾਣੀ 'ਤੇ ਤਰ ਰਹੀਆਂ, ਬਹੁਤ ਔਖਾ ਲੱਗਦਾ ਹੈ ਜੀ। ਇਹ ਵੀਡੀਓ ਦੇਖ ਕੇ ਬਹੁਤ ਦੁੱਖ ਲੱਗਦਾ ਹੈ ਜੀ, ਕਿਉਂਕਿ ਇਹ ਜਿਹੜੇ ਪਸ਼ੂ ਹੁੰਦੇ ਆ, ਇਹ ਧੀਆਂ ਪੁੱਤਾਂ ਤਰ੍ਹਾਂ ਪਾਲੇ ਹੁੰਦੇ ਆ, ਹਨਾ। ਤੇ ਕਿਉਂਕਿ ਆਪਾਂ ਉਹਨਾਂ ਦਾ ਕਰਦੇ ਆ ਤਾਂ ਪਸ਼ੂ ਵੀ ਆਪਾਂ ਨੂੰ ਉਸ ਬਦਲੇ ਬਹੁਤ ਕੁਝ ਦਿੰਦੇ ਆ, ਤੇ ਇਸ ਕਰਕੇ ਬੜਾ ਦੁੱਖ ਹੁੰਦਾ ਇਹ ਜਿਹੀਆਂ ਵੀਡੀਓ ਦੇਖ ਕੇ। ਦੂਸਰਾ ਇਹ ਹੈ ਵੀ ਜਿਵੇਂ ਕਿਸਾਨੀ ਰੁਲ ਰਹੀ ਆ, ਹਨਾ, ਕਿੰਨਾ ਜਾਣੀ ਕਿ ਖੇਤਾਂ 'ਚ ਪਾਣੀ ਭਰ ਗਿਆ, ਕਿੰਨੀਆਂ ਫਸਲਾਂ ਰੁੜ ਰਹੀਆਂ, ਲੋਕਾਂ ਦੇ ਝੋਨਾ ਬੀਜਿਆ ਹੋਇਆ, ਮੱਕੀ ਬੀਜੀ ਹੋਈ ਆ, ਮੱਕੀ ਸੁੱਕ ਗਈ ਆ, ਤੇ ਆਪਦੇ ਟਰੈਕਟਰ, ਟਰਾਲੀਆਂ, ਜੋ ਵੀ ਸਮਾਨ ਹੈ, ਹਨਾ, ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾ ਰਹੇ ਆ, ਕਿਉਂਕਿ ਕਿਸਾਨਾਂ ਵਾਸਤੇ ਇਹ ਜਿਹੜੇ ਆਪਦੇ ਖੇਤੀ ਕਰਨ ਵਾਲੇ ਸੰਦ ਹੁੰਦੇ ਆ, ਹਨਾ, ਤੇ ਉਹ ਵੀ ਧੀਆਂ ਪੁੱਤਾਂ ਤਰ੍ਹਾਂ ਹੀ ਹੁੰਦੇ ਆ। ਉਹਨਾਂ ਨੂੰ ਵੀ ਓਨਾ ਹੀ ਪਿਆਰ ਕਰਦੇ ਜਿੰਨਾ ਕਿ ਉਹ ਆਪਣੇ ਬੱਚਿਆਂ ਨੂੰ ਕਰਦੇ ਆ। ਤੇ ਇਹਦੀਆਂ ਵੀਡੀਓ ਦੇਖ ਕੇ ਬਹੁਤ ਦੁੱਖ ਹੁੰਦਾ ਆ। ਤੇ ਮੈਂ ਬਹੁਤ ਥੋੜਾ ਟਾਈਮ ਪਹਿਲਾਂ, ਯਾਨੀ ਕਿ ਕਈ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਇਸੇ ਤਰ੍ਹਾਂ ਹੜ੍ਹ ਦੇ ਉੱਤੇ, ਤੇ ਬਹੁਤ ਲੋਕਾਂ ਨੇ ਉਸ ਵੀਡੀਓ ਨੂੰ ਪਿਆਰ ਵੀ ਦਿੱਤਾ, ਪਰ ਕਈ ਇਹੋ ਜਿਹੇ ਕਮੈਂਟ ਆਏ, ਲੋਕਾਂ ਦੀ ਸੋਚ ਤੇ ਹਾਸਾ ਵੀ ਆਉਂਦਾ ਆ ਤੇ ਮਨ ਵੀ ਦੁਖੀ ਹੁੰਦਾ ਆ, ਹਨਾ, ਵੀ ਚਲੋ ਜਿਹੜਾ ਕਰਨ ਵਾਲਾ ਆ, ਕੁਦਰਤ ਆ ਸਾਰਾ ਕੁਝ, ਹਨਾ। ਤੇ ਕਈਆਂ ਨੇ ਕਮੈਂਟ ਕੀਤੇ, ਇੱਕ ਦੋ ਜਣਿਆਂ ਨੇ ਕਮੈਂਟ ਕੀਤੇ ਵੀ ਲਓ ਜੀ, ਬੁੱਢੀ ਆਂਟੀ ਜਿਹੜੀ ਆ ਇਹਨਾਂ ਨੂੰ ਬਚਾਉਣ ਵਾਸਤੇ ਆ ਗਈ ਆ, ਤੇ ਇਹ ਤੁਸੀਂ ਕੀ ਕਰ ਲਓਗੇ, ਤੇ ਇਹਨਾਂ ਦੇ ਕਰਮਾਂ ਦੇ ਫਲ ਆ ਜੀ। ਤੇ ਦੇਖੋ, ਕੁਦਰਤ ਕਿਤੇ ਵੀ ਆਪਦਾ ਰੰਗ ਦਿਖਾ ਸਕਦੀ ਹੈ ਨਾ, ਤੇ ਕੁਦਰਤ ਜਿਹੜੀ ਇਨਸਾਨ ਨੂੰ ਹਰਾ ਵੀ ਦਿੰਦੀ ਆ, ਕਿਉਂਕਿ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਆ, ਪਰ ਕੁਦਰਤ ਤੋਂ ਪਾਰ ਕੁਝ ਨਹੀਂ ਬਣ ਸਕਿਆ, ਹਨਾ। ਤੇ ਆਪਾਂ ਉਹੀ ਅੱਜ ਗੱਲ ਕਰ ਰਹੇ ਸੀਗੇ ਵੀ ਆਪਾਂ ਬਚਾਉਣ ਵਾਲੇ ਕੌਣ ਹੁੰਦੇ ਆ, ਹਨਾ। ਆਪਾਂ ਤੇ ਸਿਰਫ ਵਾਹਿਗੁਰੂ ਜੀ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਚਲੋ ਉਹਨਾਂ ਦੇ ਘਰ-ਬਾਰ ਉੱਜੜਨ ਤੋਂ ਬਚ ਜਾਣ, ਹਨਾ। ਇਹੀ ਅਰਦਾਸ ਕਰ ਸਕਦੇ ਹਾਂ, ਹੋਰ ਆਪਾਂ ਕੁਝ ਨਹੀਂ ਕਰ ਸਕਦੇ। ਪਰ ਇਹ ਕਹਿੰਦੇ ਹੁੰਦੇ ਨੇ ਵੀ ਰੱਬ ਕਿਸੇ ਨਾ ਕਿਸੇ ਤੌਰ ਤੇ ਅਗਰ ਜੇ ਕੁਦਰਤ ਆਪਦੇ ਰੰਗ ਦਿਖਾਉਂਦੀ ਆ ਤਾਂ ਰੱਬ ਹੈਲਪ ਵਾਸਤੇ ਵੀ ਕਿਸੇ ਨਾ ਕਿਸੇ ਨੂੰ ਜ਼ਰੂਰ ਭੇਜਦਾ ਆ। ਜਿਵੇਂ ਆਪਾਂ ਦੇਖ ਹੀ ਰਹੇ ਹਾਂ ਕਿ ਹੁਣ ਖਾਲਸਾ ਐਡ ਵਾਲੇ ਜਿਹੜੇ ਆ ਉਹ ਹੈਲਪ ਕਰ ਰਹੇ ਆ ਲੋਕਾਂ ਦੀ, ਹਨਾ, ਵੀ ਉਹਨਾਂ ਦੇ ਘਰ ਜਿਹੜੇ ਆ, ਉਹਨਾਂ ਦਾ ਸਮਾਨ ਜਿਹੜਾ ਇੱਧਰ ਤੋਂ ਉੱਧਰ ਲੈ ਕੇ ਜਾ ਰਹੇ ਆ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰ ਰਹੇ ਆ। ਤਾਂ ਤਾਂ ਹੀ ਹੈ ਕਿ ਜੋ ਲਿਜਾਣ ਵਾਲਾ ਤੇ ਮਾਰਨ ਵਾਲਾ ਤੇ ਬਚਾਉਣ ਵਾਲਾ ਰੱਬ ਹੀ ਹੈ, ਕੁਦਰਤ ਹੀ ਹੈ ਨਾ, ਇਸ ਤੋਂ ਵੱਡਾ ਕੁਛ ਨਹੀਂ ਗਾ ਹੈਗਾ। ਆਪਾਂ ਤਾਂ ਸਿਰਫ ਵਾਹਿਗੁਰੂ ਜੀ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਹੇ ਵਾਹਿਗੁਰੂ ਜੀ, ਇਹ ਦੁੱਖ ਦੀ ਘੜੀ ਹੈ ਜਿਹੜੀ ਇਹ ਦੂਰ ਹੋ ਜੇ, ਹਨਾ, ਕਿਉਂਕਿ ਬਹੁਤ ਦੁੱਖ ਹੁੰਦਾ ਹੈ ਜਦੋਂ ਕਿਸਾਨਾਂ ਦੀਆਂ ਫਸਲਾਂ ਰੁੜ੍ਹ ਜਾਂਦੀਆਂ, ਉਹਨਾਂ ਦੇ ਘਰ ਖਰਾਬ ਹੋ ਜਾਂਦੇ ਆ, ਹਨਾ, ਜਿਨ੍ਹਾਂ ਦੇ ਕੱਚੇ ਘਰ ਆ ਉਹਨਾਂ ਦੇ ਢਹਿ ਜਾਂਦੇ ਆ, ਜਿਹੜੇ ਉਹਨਾਂ ਨੇ ਆਪਦੀ ਜੀਵਿਕਾ ਚਲਾਉਣ ਵਾਸਤੇ ਘਰੇ ਪਸ਼ੂ ਰੱਖੇ ਹੁੰਦੇ ਆ ਉਹ ਪਸ਼ੂ ਨਹੀਂ ਰਹਿੰਦੇ ਇਸ ਦੁਨੀਆ ਦੇ ਵਿੱਚ, ਹਨਾ। ਤੇ ਇੱਦਾਂ ਦੀਆਂ ਵੀਡੀਓਜ਼ ਦੇਖ ਕੇ ਬਹੁਤ ਦੁੱਖ ਹੁੰਦਾ। ਤਾਂ ਪਲੀਜ਼ ਜੋ ਵੀ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ, ਚਾਹੇ ਉਹ ਬੱਚੇ ਆ ਚਾਹੇ ਵੱਡੇ ਆ, ਪਰ ਸੋਚ ਸਮਝ ਕੇ ਕਰਿਆ ਕਰੋ, ਹਨਾ, ਕਿਉਂਕਿ ਇਹ ਕੁਦਰਤ ਜਿਹੜੀ ਆ ਉਹ ਕਿਸੇ ਨੂੰ ਵੀ ਰੰਗ ਦਿਖਾ ਸਕਦੀ ਹੈ। ਜ਼ਰੂਰੀ ਨਹੀਂ ਵੀ ਆਪਣੇ ਇੰਡੀਆ ਦੇ ਵਿੱਚ ਹੀ ਇਹ ਚੀਜ਼ਾਂ ਆ, ਹਨਾ। ਉਹ ਤਾਂ ਚਲੋ ਕਹਿ ਦਿੰਦੇ ਆ ਵੀ ਇਨਸਾਨ ਹੀ ਕੁਦਰਤ ਦੇ ਨਾਲ ਛੇੜਖਾਨੀ ਕਰ ਰਿਹਾ ਤਾਂ ਕੁਦਰਤ ਜਿਹੜੀ ਆ ਆਪਦਾ ਬਦਲਾ ਲੈ ਰਹੀ ਹੈ। ਕਿਤੇ ਹੱਦ ਤੱਕ ਇਹ ਗੱਲ ਸਹੀ ਵੀ ਹੈਗੀ ਆ, ਪਰ ਇਹ ਜ਼ਰੂਰੀ ਨਹੀਂ ਵੀ ਆਪਣੇ ਭਾਰਤ ਵਿੱਚ ਹੀ ਆ, ਬਾਹਰਲੇ ਦੇਸ਼ਾਂ 'ਚ ਵੀ ਹੁੰਦਾ। ਜੰਗਲਾਂ 'ਚ ਅੱਗ ਲੱਗ ਜਾਂਦੀ ਆ, ਹੜ੍ਹ ਆ ਜਾਂਦੇ ਆ, ਅਰਥਕੁਐਕ ਹੋ ਜਾਂਦਾ ਹੈ, ਬਹੁਤ ਕੁਛ ਹੁੰਦਾ ਹੈ ਨਾ। ਇਹ ਤਾਂ ਹਰ ਜਗ੍ਹਾ ਆ, ਕੁਦਰਤ ਆਪਦਾ ਰੰਗ ਹਰ ਜਗ੍ਹਾ ਦਿਖਾਉਂਦੀ ਦਿਖਾਉਂਦੀ ਆ। ਪਰ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਵਾਸਤੇ ਅਰਦਾਸ ਕਰੀਏ, ਹੈ ਨਾ, ਉਹਨਾਂ ਦੀ ਜ਼ਿੰਦਗੀ ਵਾਸਤੇ, ਨਵੀਂ ਜ਼ਿੰਦਗੀ ਵਾਸਤੇ, ਉਹਨਾਂ ਦੇ ਘਰ-ਬਾਰ ਵਾਸਤੇ ਆਪਾਂ ਅਰਦਾਸ ਤਾਂ ਕਰ ਸਕਦੇ ਹਾਂ ਕਿ ਵਾਹਿਗੁਰੂ ਜੀ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਸੋ ਇੱਦਾਂ ਦੇ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ, ਉਹਨਾਂ ਲੋਕਾਂ ਦੇ ਬਾਰੇ ਸੋਚ ਲਿਆ ਕਰੋ ਜੋ ਕੁਦਰਤ ਦੇ ਰੰਗਾਂ ਦੇ ਅੱਗੇ ਹਾਰ ਜਾਂਦੇ ਆ। ਬਹੁਤ ਦੁਨੀਆ ਇਹੋ ਜਿਹੀ ਆ ਜਿਨ੍ਹਾਂ ਨੇ ਕੁਦਰਤ ਦੇ ਦੁੱਖ ਹੰਢਾਏ ਹੋਏ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਤੇ ਕੀ ਬੀਤਦੀ ਆ। ਆਪਾਂ ਘਰੇ ਬਹਿ ਕੇ ਗੱਲਾਂ ਮਾਰ ਲਈਏ, ਉਸ ਦਾ ਕੋਈ ਫਾਇਦਾ ਨਹੀਂ ਹੈ ਜੀ। ਚਲੋ ਜੀ, ਇਹ ਸੀਗੀਆਂ ਕੁਛ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀਗੀਆਂ, ਹਨਾ। ਮੈਨੂੰ ਤਾਂ ਬਹੁਤ ਜ਼ਿਆਦਾ ਫੀਲ ਹੁੰਦਾ ਵੀ ਜਦੋਂ ਦੇਖਦੇ ਆ ਨਾ ਵੀ ਆਪਦੀ ਮਿਹਨਤ ਦੀ ਕਮਾਈ ਜਿਹੜੀ ਹੈ ਲੋਕਾਂ ਦੀ ਪਾਣੀ 'ਚ ਹੜ੍ਹ ਰਹੀ ਹੈ ਨਾ, ਬਹੁਤ ਬੁਰਾ ਲੱਗਦਾ ਇਸ ਚੀਜ਼ਾਂ ਦਾ। ਪਰ ਕੁਦਰਤ ਹੈ, ਕੁਦਰਤ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਬਸ ਇੰਨਾ ਹੈ ਕਿ ਆਪਾਂ ਅਰਦਾਸ ਕਰੀਏ ਵੀ ਛੇਤੀ ਤੋਂ ਛੇਤੀ ਜਿਹੜਾ ਆ ਇਹ ਸਮਾਂ, ਦੁੱਖ ਦਾ ਸਮਾਂ ਜਿਹੜਾ ਖਤਮ ਹੋ ਜੇ, ਲੋਕੀ ਫਿਰ ਆਪਦੇ ਘਰਾਂ ਨੂੰ ਵਾਪਸ ਮੁੜਨ, ਆਪਦੀ ਨਵੀਂ ਜ਼ਿੰਦਗੀ ਸ਼ੁਰੂ ਕਰਨ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਜੀ। ਚਲੋ ਜੀ, ਬਣੇ ਰਹਿਣਾ ਵਲੌਗ ਦੇ ਨਾਲ। ਕੁਝ ਗੱਲਾਂ ਬਾਤਾਂ ਜੋ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀਗੀਆਂ ਆਪਾਂ ਕਰਤੀਆਂ ਜੀ। ਹਾਲਾਂਕਿ ਦੇਖੋ ਜੀ, ਸਾਡੇ ਜਿਵੇਂ ਰਾਜਸਥਾਨ ਵਿੱਚ ਪਾਣੀ ਦੀ ਬਹੁਤ ਕਮੀ ਰਹਿੰਦੀ ਆ, ਹਨਾ, ਵੀ ਸਾਨੂੰ ਬਹੁਤ ਹੁੰਦਾ ਵੀ ਚਲੋ ਸਾਡੇ ਪਾਣੀ ਹੋਵੇ, ਖਾਸ ਕਰ ਗਰਮੀਆਂ ਦੇ ਵਿੱਚ ਬਹੁਤ ਤੋੜ ਆ ਜਾਂਦੀ ਹੈ, ਹਨਾ। ਪਰ ਇਹ ਜਿਹੇ ਇਲਾਕਿਆਂ ਨੂੰ ਦੇਖ ਕੇ ਸਾਨੂੰ ਬੜਾ ਦੁੱਖ ਵੀ ਹੁੰਦਾ ਹੈ ਨਾ, ਕਿਉਂਕਿ ਇਹ ਚੀਜ਼ਾਂ ਨੂੰ ਅਸੀਂ ਫੀਲ ਕਰਦੇ ਹਾਂ। ਅਸੀਂ ਰਹਿੰਦੇ ਹਾਂ ਬਾਰਡਰ ਦੇ ਕੰਢੇ, ਠੀਕ ਹੈ, ਬਾਰਡਰ ਸਾਡੇ ਨੇੜੇ ਆ, ਪਰ ਜਦੋਂ ਕਿਤੇ ਯੁੱਧ ਦਾ ਜਾਂ ਕੁਛ ਇਹੋ ਜਿਹਾ ਸਮਾਂ ਆਉਂਦਾ ਹੈ ਨਾ, ਤਾਂ ਬਾਰਡਰ ਵਾਲਿਆਂ ਨੂੰ ਵੀ ਕਿਹਾ ਜਾਂਦਾ ਵੀ ਤੁਸੀਂ ਆਪਦੀ ਸੇਫਟੀ ਦਾ ਧਿਆਨ ਰੱਖੋ, ਤੁਸੀਂ ਆਪਦੇ ਘਰ ਛੱਡ ਜਾਓ, ਹਨਾ। ਤੇ ਉਹ ਟਾਈਮ ਜਿਹੜਾ ਆਪਾਂ ਆਪ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ ਵੀ ਕਿਹੋ ਜਿਹਾ ਟਾਈਮ ਸੀਗਾ, ਹਨਾ, ਜਦੋਂ ਉੱਨੀ ਸੌ ਬਹੱਤਰ ਦੀ ਲੜਾਈ ਹੋਈ ਸੀਗੀ, ਕਿੰਨਾ ਔਖਾ ਸੀਗਾ। ਘਰ ਦਾ ਸਮਾਨ ਰੁਲ ਜਾਂਦਾ, ਘਰ ਦੇ ਜੀ ਜਿਹੜੇ ਇੱਧਰ ਉੱਧਰ ਹੋ ਜਾਂਦੇ, ਕਿਤੇ ਜਾ ਜਾ ਕੇ ਰਹਿਣਾ ਪੈਂਦਾ, ਹਨਾ, ਬਹੁਤ ਔਖਾ ਟਾਈਮ ਹੁੰਦਾ। ਤਾਂ ਮੈਂ ਉਹੀ ਚੀਜ਼ਾਂ ਨੂੰ ਫੀਲ ਕਰਦੀ ਹੋਈ ਨੇ ਵੀਡੀਓ ਪਾਈ ਸੀਗੀ ਵੀ ਇਹ ਟਾਈਮ ਜਿਹੜਾ ਹੈ ਬਹੁਤ ਔਖਾ ਆ। ਵਾਹਿਗੁਰੂ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਆਪਦੀ ਨਵੀਂ ਜ਼ਿੰਦਗੀ ਫਿਰ ਤੋਂ ਸ਼ੁਰੂ ਕਰ ਸਕਣ, ਆਪਦੇ ਘਰ ਵਸਾ ਸਕਣ ਜੀ। ਤੇ ਸਾਰੇ ਮਿਲ ਕੇ ਇਹ ਅਰਦਾਸ ਕਰਿਓ ਵੀ ਇਹ ਦੁੱਖ ਦੀ ਘੜੀ ਜਿਹੜੀ ਆ ਉਹ ਛੇਤੀ ਛੇਤੀ ਤੋਂ ਦੂਰ ਹੋ ਜਾਵੇ, ਕਿਉਂਕਿ ਇਹ ਟਾਈਮ ਕਿਸੇ ਤੇ ਵੀ ਆ ਸਕਦਾ ਹੈ ਨਾ। ਸੋ ਬਣੇ ਰਹਿਣਾ ਵਲੌਗ ਦੇ ਨਾਲ, ਮਿਲਾਂਗੇ ਥੋੜ੍ਹਾ ਟਾਈਮ ਬਾਅਦ। ਲਓ ਜੀ, ਟਾਈਮ ਹੋ ਗਿਆ ਸਵਾ ਚਾਰ ਵਜੇ ਦਾ, ਮੀਂਹ ਫੇਰ ਲਹਿ ਗਿਆ। ਸਵੇਰੇ ਆਇਆ ਤੇ ਹੁਣ ਫੇਰ ਆ ਗਿਆ, ਹਨਾ, ਫੁੱਲ ਸਪੀਡ ਤੇ ਆ ਗਿਆ। ਬੱਚੇ ਆਉਣ ਵਾਲੇ ਸੀਗੇ ਟਿਊਸ਼ਨ ਵਾਲੇ, ਤੇ ਹੁਣ ਦੇਖੋ ਹਟੂਗਾ ਤਾਂ ਆਊਗਾ। ਚਿੱਕੜ ਜਿਹਾ ਬਹੁਤ ਹੋ ਗਿਆ। ਚਲੋ ਜੀ, ਬੂਟੇ ਨੂੰ ਪਾਣੀ ਪੈ ਜੂਗਾ ਨਾਲੇ। ਬਹੁਤ ਦਿਨਾਂ ਬਾਅਦ ਆਇਆ, ਬਹੁਤ ਦਿਨਾਂ ਦੇ ਬੱਦਲ ਬਣ ਰਹੇ ਸੀ। ਹੁਮਸ ਹੁਮਸ ਤਾਂ ਬਹੁਤ ਜ਼ਿਆਦਾ ਹੋਈ ਪਈ ਸੀਗੀ ਅੱਜ, ਕਿਉਂਕਿ ਭਾਦੋ ਦਾ ਮਹੀਨਾ, ਗਰਮੀ ਬਹੁਤ ਜ਼ਿਆਦਾ। ਆਪਾਂ ਕੱਪੜੇ ਪ੍ਰੈਸ ਕਰਕੇ ਹਟੇ ਸੀਗੇ, ਮੈਂ ਕਿਹਾ ਚਲੋ ਮੀਂਹ ਇੰਜੋਏ ਕਰਦੇ ਇੱਥੇ ਖੜੇ ਹੋ ਕੇ ਹੀ, ਨਹਾਉਣਾ ਨਹੀਂ ਗਾ, ਮੀਂਹ ਦੇ ਵਿੱਚ ਵਾਲ ਗਿੱਲੇ ਹੋ ਜਾਣੇ ਆ ਹੁਣ। ਦੇਖੋ ਜੀ, ਕਣੀਆਂ ਠੰਡੀਆਂ ਠੰਡੀਆਂ ਲੱਗਦੀਆਂ, ਵਧੀਆ ਨਾ। ਵੈਸੇ ਤਾਂ ਮੈਂ ਫਰਸ਼ ਧੋ ਦਿੰਦੀ ਹੈ ਨਾ, ਪਰ ਮੈਂ ਕਿਹਾ ਹੁਣ ਫਿਰ ਐਵੇਂ ਨਹਾਤੇ ਹੈਗੇ, ਕੱਪੜੇ ਗਿੱਲੇ ਹੋ ਜਾਣਗੇ। ਵਧੀਆ ਲੱਗਦਾ ਨਾ ਮੀਂਹ ਦੇ ਵਿੱਚ ਜੀ। ਹੁਣ ਮੈਂ ਕਿਹਾ ਚਲੋ ਜਿਹੜੇ ਕੱਪੜੇ ਪ੍ਰੈਸ ਕੀਤੇ ਇੱਧਰ, ਇਹ ਕੀਤੇ ਸੀਗੇ ਕੱਪੜੇ ਪ੍ਰੈਸ, ਤੇ ਇਹ ਮੈਂ ਕਿਹਾ ਸੰਭਾਲ ਲਾ ਹੁਣ ਸਾਰੇ। ਅੰਦਰ ਤਾਂ ਬਹੁਤ ਗਰਮੀ ਲੱਗਦੀ ਹੈ, ਬਾਹਰ ਮੌਸਮ ਠੰਡਾ ਆ। ਚਲੋ ਵਧੀਆ, ਹਵਾ ਚੱਲ ਪਏ ਨਾ ਫੇਰ, ਜਦੋਂ ਹਵਾ ਚੱਲ ਪੈਂਦੀ ਆ ਫੇਰ ਤਾਂ ਮੌਸਮ ਵਧੀਆ ਹੋ ਜਾਂਦਾ, ਤੇ ਜਦੋਂ ਹਵਾ ਨਹੀਂ ਚੱਲਦੀ ਫਿਰ ਹੁਮਸ ਬਹੁਤ ਹੋ ਜਾਂਦੀ ਹੈ ਜੀ। ਟਾਈਮ ਹੋ ਗਿਆ ਸਾਢੇ ਪੰਜ ਵਜੇ ਦਾ ਸ਼ਾਮ ਦਾ, ਤੇ ਮੀਂਹ ਵੀ ਆ ਹੀ ਰਿਹਾ ਆ ਹਜੇ ਵੀ, ਹੈ ਨਾ। ਬੱਦਲ ਗੱਜ ਰਿਹਾ ਆ, ਕਦੇ ਆ ਜਾਂਦਾ ਕਦੇ ਰੁਕ ਜਾਂਦਾ, ਬਸ ਐਵੇਂ ਹੀ ਚੱਲ ਰਿਹਾ ਸਾਰਾ ਦਿਨ। ਤੇ ਅੱਜ ਬੱਚੇ ਵੀ ਨਹੀਂ ਆ ਸਕੇ ਟਿਊਸ਼ਨ ਵਾਲੇ, ਕਿਉਂਕਿ ਗਲੀਆਂ ਦੇ ਵਿੱਚ ਪਾਣੀ ਕਾਫੀ ਖੜ ਗਿਆ, ਨਾਲੇ ਉਦੋਂ ਕਣੀਆਂ ਆਉਣ ਲੱਗ ਗਈਆਂ ਸੀ। ਫਿਰ ਮੈਂ ਉਹਨਾਂ ਨੂੰ ਮਨਾ ਕਰਤਾ, ਮੈਂ ਕਿਹਾ ਐਵੇਂ ਡਿੱਗ ਡੁੱਗ ਜਾਉਂਗੇ। ਤੇ ਹੁਣ ਮੈਂ ਕਰਦੀ ਹਾਂ ਰਸੋਈ ਦੇ ਕੰਮਕਾਜ। ਤੇ ਅੱਜ ਕੱਲ੍ਹ ਤਾਂ ਮੇਰਾ ਰਸੋਈ ਦੇ ਵਿੱਚ ਖੜ ਕੇ ਵਲੌਗ ਬਣਾਉਣ ਨੂੰ ਬਿਲਕੁਲ ਵੀ ਜੀ ਨਹੀਂ ਕਰਦਾਗਾ। ਕੰਮਕਾਜ ਕਰਦੇ ਰਸੋਈ ਦਾ, ਕੋਈ ਕੁਕਿੰਗ ਕਰਦੇ ਬਿਲਕੁਲ ਵੀ ਵਲੌਗ ਨਹੀਂ ਬਣਾ ਹੁੰਦਾ, ਕਿਉਂਕਿ ਨਾ ਗਰਮੀ ਬਹੁਤ ਜ਼ਿਆਦਾ ਆ, ਤੇ ਜੇ ਪੱਖਾ ਚਲਾਉਂਦੇ ਆ ਤਾਂ ਆਵਾਜ਼ ਨਹੀਂ ਆਉਂਦੀ, ਬਾਅਦ ਚ ਵੋਇਸ ਓਵਰ ਕਰਨੀ ਪੈਂਦੀ ਆ, ਹਨਾ। ਤੇ ਇਸ ਕਰਕੇ ਬਸ ਇਹ ਹੁੰਦਾ ਵੀ ਰਸੋਈ ਦੇ ਵਿੱਚ ਛੇਤੀ ਛੇਤੀ ਕੰਮ ਕਰੀਏ ਤੇ ਜਾਈਏ, ਹਨਾ। ਦੋ ਤਿੰਨ ਘੰਟੇ ਤਾਂ ਸਵੇਰ ਨੂੰ ਰਸੋਈ ਦੇ ਵਿੱਚ ਲੱਗ ਹੀ ਜਾਂਦੇ ਆ। ਐ ਹੁੰਦਾ ਵੀ ਆਹ ਕੰਮ ਕਰੀਏ, ਹੁਣ ਆਪਾਂ ਬਾਹਰ ਜਾਈਏ ਨਾ, ਫਿਰ ਕੋਈ ਨਾ ਕੋਈ ਕੰਮ ਨਿਕਲ ਆਉਂਦਾ। ਸਹੀ ਗੱਲ ਹੈ ਵੀ ਰਸੋਈ ਦੇ ਵਿੱਚ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ। ਉੱਤੋਂ ਜਦੋਂ ਕੋਈ ਫਰਮਾਇਸ਼ ਆ ਜਾਂਦੀ ਸਪੈਸ਼ਲ ਚੀਜ਼ ਦੀ, ਫਿਰ ਤਾਂ ਹੋਰ ਵੀ ਔਖਾ ਲੱਗਦਾ, ਬੜਾ ਬੁਰਾ ਜਿਹਾ ਲੱਗਦਾ ਵੀ ਹੁਣ ਗਰਮੀ ਦੇ ਵਿੱਚ ਸਾਨੂੰ ਕੋਈ ਫਰਮਾਇਸ਼ ਨਾ ਦਿਆ ਕਰੋ ਕੁਕਿੰਗ ਕਰਨ ਦੀ, ਹਨਾ।
ਬਸ ਜਿਹੜੀ ਚੀਜ਼ ਬਣ ਜੇ, ਬਸ ਡੇਲੀ ਰੂਟੀਨ ਵਾਸਤੇ ਉਹੀ ਖਾਓ, ਕਿਉਂਕਿ ਬਹੁਤ ਔਖਾ ਲੱਗਦਾ ਗਰਮੀ ਦੇ ਵਿੱਚ। ਹੁਣ ਤਾਂ ਹੀ ਤਾਂ ਮੈਂ ਰਸੋਈ ਦਾ ਕੋਈ ਰਸੋਈ ਦੇ ਵਿੱਚ ਕੋਈ ਵੀ ਕੁਕਿੰਗ ਕਰਦੇ ਹੋਏ ਜਾਂ ਕੋਈ ਕੰਮਕਾਜ ਕਰਦੇ ਹੋਏ ਵਲੌਗ ਬਣਾ ਹੀ ਨਹੀਂ ਪਾ ਰਹੀ। ਹਾਂ, ਅੱਜ ਮੌਸਮ ਠੰਡਾ ਹੋ ਗਿਆ ਥੋੜਾ ਜਿਹਾ ਤੇ ਹੁਣ ਮੈਂ ਲੱਗੀ ਸੀਗੀ ਕੱਦੂਆਂ ਦੀ ਸਬਜ਼ੀ ਬਣਾਉਣ ਵਾਸਤੇ। ਕੱਦੂਆਂ ਦੀ ਸਬਜ਼ੀ ਅਸੀਂ ਦੁੱਧ ਪਾ ਕੇ ਬਣਾਉਂਦੇ ਹੁੰਦੇ ਆ, ਬਹੁਤ ਸਵਾਦ ਬਣਦੀ ਆ ਤੇ ਮੌਸਮ ਵਧੀਆ ਹੋ ਗਿਆ ਆ ਤੇ ਬਾਕੀ ਕੰਮਕਾਜ ਕਰਨੇ ਆ, ਬਾਅਦ ਚ ਜਾਊਂਗੀ ਮੈਂ ਧਾਰਾ ਕੱਢਣ ਵਾਸਤੇ। ਤੇ ਚਲੋ ਜੀ, ਅੱਜ ਵਾਲਾ ਛੋਟਾ ਜਿਹਾ ਵਲੌਗ ਬਣਿਆ, ਵਧੀਆ ਲੱਗਿਆ ਹੋਵੇ ਤਾਂ ਲਾਈਕ ਕਮੈਂਟ ਕਰਕੇ ਦੱਸਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।